ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਗੁਰਦਾਸਪੁਰ ਦੀ। ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਪਾਕਿਸਤਾਨ ਦੇ ਵੱਲੋਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਜਿਹਦੇ ਚੱਲਦੇ ਬਾਰਡਰੋਂ ਪਾਰ ਹਰ ਵਾਰੀ ਡਰੋਨ ਦੇ ਜ਼ਰੀਏ ਨਸ਼ਾ ਸਪਲਾਈ ਕੀਤਾ ਜਾ ਰਿਹਾ। ਤਾਂ ਗੁਰਦਾਸਪੁਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਉਹਨਾਂ ਦੇ ਵੱਲੋਂ ਇੱਕ ਡਰੋਨ ਸਮੇਤ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਆਓ ਸੁਣਦੇ ਹਾਂ।
ਸੋ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਨੇ ਅੱਜ ਸਵੇਰੇ ਮਾਰਨਿੰਗ ਕਲਾਨੌਰ ਏਰੀਆ ਦੇ ਵਿੱਚ BSF ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਸੀ ਔਰ ਸਾਂਝੇ ਸਰਚ ਆਪਰੇਸ਼ਨ ਦੇ ਦੌਰਾਨ ਗੁਰਵਿੰਦਰ ਸਿੰਘ DSP Kalanaur ਤੇ ਸਮੇਤ ਮੇਜਰ ਸਿੰਘ SHO Kalanaur, ਅਲੱਗ-ਅਲੱਗ ਪੁਲਿਸ ਪਾਰਟੀਆਂ ਬਣਾਈਆਂ ਗਈਆਂ ਸੀ ਤੇ ਔਰ ਏਰੀਆ ਪ੍ਰੋਪਰ ਸਰਚ ਕੀਤੀ ਸੀ। ਬਾਰਡਰ ਦੇ ਨਾਲ ਏਰੀਆ ਲੱਗਦਾ ਹੈ, ਇਹ ਪ੍ਰੋਪਰ ਸਰਚ ਕੀਤਾ ਗਿਆ ਸੀ ਔਰ ਪਿੰਡ ਅਗਵਾਨ ਦੇ ਖੇਤਾਂ ਵਿੱਚੋਂ, ਝੋਨੇ ਦੇ ਖੇਤਾਂ ਦੇ ਵਿੱਚੋਂ ਦੌਰਾਨੇ ਸਰਚ ਆਪਰੇਸ਼ਨ ਇੱਕ ਡਰੋਨ ਬਰਾਮਦ ਹੋਇਆ ਸੀ ਔਰ ਡਰੋਨ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਹੋਰ ਵੀ ਸਰਚ ਕੀਤੀ ਗਈ, ਜੋ ਦੌਰਾਨੇ ਸਰਚ ਜਿਹੜਾ ਹੈਗਾ ਇਹ ਤੋਂ ਜਿਹੜੀ ਹੈ ਇੱਕ ਪੈਕਟ ਬਰਾਮਦ ਹੋਇਆ, ਜੋ ਚੈੱਕ ਕਰਨ ਤੇ ਉਹਦੇ ਵਿੱਚ 2 ਕਿਲੋ 241 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਸੋ ਇਹਦੇ ਸੰਬੰਧੀ NDPS ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ 23/85, FIR number 76। ਸੋ 10, 11, 12 ਏਅਰਕ੍ਰਾਫਟ ਐਕਟ ਦੇ ਤਹਿਤ ਵੀ ਨਾਲ ਹੀ ਜਿਹੜਾ ਹੈਗਾ ਧਾਰਾਵਾਂ ਐਡ ਕੀਤੀ ਗਈਆਂ ਨੇ। ਜੋ ਮੁਕੱਦਮਾ ਦਰਜ ਕਰਕੇ ਫਰਦਰ ਤਫਤੀਸ਼ ਜਾਰੀ ਹੈ।
ਸਰ, ਪਤਾ ਲੱਗਾ ਕਿਹਦੇ ਵਾਸਤੇ ਆਈ ਹੈ?
ਇਹ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਫਰਦਰ ਤੇ ਪਾਰਟ ਇਨਵੈਸਟੀਗੇਸ਼ਨ ਹੈ, ਲੇਕਿਨ ਇਸ ਚੀਜ਼ ਨੂੰ ਅਸੀਂ ਅਨਨੋਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਇਹ ਇਨਵੈਸਟੀਗੇਸ਼ਨ ਕਰਾਂਗੇ ਪ੍ਰੋਪਰ ਥਰੋਲੀ, ਇਹਦੀ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਅੱਗੇ ਚੈੱਕ ਕਰਾਂਗੇ, ਐਨਾਲਿਸਿਸ ਕਰਾਂਗੇ, ਇਸ ਏਰੀਆ ਨੂੰ ਪ੍ਰੋਪਰ ਚੈੱਕ ਕਰਕੇ ਜੋ ਜਿਹੜੀ ਲੋਕੇਸ਼ਨ ਜਾਂ ਨਾ ਫੋਨ ਐਨਾਲਿਸਿਸ ਕਰਕੇ ਚੈੱਕ ਕਰਾਂਗੇ। ਇਹ 'ਚ ਕੋਈ ਵਿਅਕਤੀ ਗ੍ਰਿਫਤਾਰ ਨਹੀਂ ਹੋਇਆ, ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਔਰ ਅਸੀਂ ਇਹਨੂੰ ਉਸ ਏਰੀਏ ਦੇ ਅਸੀਂ ਡੰਪ ਚੁਕਾਵਾਂਗੇ ਜਿੱਥੇ ਕੋਈ ਲੋਕੇਸ਼ਨ ਵਗੈਰਾ ਆਉਣਗੀਆਂ ਜਾਂ ਕੋਈ ਡਿਟੇਲ ਆਏਗੀ, ਉਹਦੇ ਬਾਅਦ ਚ ਇਹ ਪਾਰਟ ਆਫ ਇਨਵੈਸਟੀਗੇਸ਼ਨ।
ਸਰ, ਖੇਤ ਕਿਹਦੇ ਸੀ?
ਜੀ।
ਜਿਹੜੇ ਖੇਤਾਂ 'ਚ ਮਿਲੀ, ਕਿਹਦੇ ਖੇਤ ਸੀ?
ਇਹ ਅਗਵਾਨ ਪਿੰਡ ਦੇ ਖੇਤ ਨੇ। ਇਹ ਇੰਦਰਜੀਤ ਸਿੰਘ ਹੈਗਾ ਜਿਹਦਾ ਨਾਲ ਫਾਰਮਰ ਹੈ, ਉਹਨਾਂ ਖੇਤਾਂ ਵਿੱਚ ਮਿਲੀ। ਇਹ ਡਰੋਨ ਜਿਹੜਾ ਹੈਗਾ, ਇਹ ਫੋਰੈਂਸਿਕ ਸਾਇੰਸ ਜਿਹੜੀ ਹੈਗੀ ਲੈਬ ਹੈ ਇਹਨਾਂ ਦੀ ਪ੍ਰੋਪਰ ਜਿਹੜੀ ਹੈਗੀ FSL ਕੰਸਰਨ ਚੰਡੀਗੜ੍ਹ ਜਿਹੜੀ ਹੈਗੀ ਇਹਨੂੰ ਭੇਜਾਂਗੇ।
ਸੋ ਉਹ ਤੋਂ ਫਰਦਰ ਜਿਹੜੀ ਰਿਪੋਰਟ ਹੈ ਬਾਅਦ 'ਚ ਦੇਖੀ ਜਾਏਗੀ। ਕੁਝ ਨਹੀਂ ਕਹਿ ਸਕਦੇ ਜੇ, ਐਫਐਸਐਲ ਨੂੰ ਭੇਜਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਉਹਦੀ ਰਿਪੋਰਟ ਜਿਹੜੀ ਉਹ ਮਾਰਕਾ ਵਗੈਰਾ ਉਹੀ ਉੱਤੇ ਸਰ ਆਪ ਉਹ ਹੀ ਪ੍ਰੋਪਰ ਚੈੱਕ ਕਰਨਗੇ ਇਸ ਚੀਜ਼ ਨੂੰ। ਐਫਐਸਐਲ ਰਿਪੋਰਟ ਹੀ ਚੈੱਕ ਜਿਹੜੀ ਹੈਗੀ ਫੋਰੈਂਸਿਕ ਦੀ ਟੀਮ ਹੀ।
ਖੈਰ, ਦੇਖਿਆ ਜਾ ਰਿਹਾ ਕਿ ਸਰਹੱਦੋਂ ਪਾਰ ਨਸ਼ਾ ਡਰੋਨ ਦੇ ਜ਼ਰੀਏ ਭੇਜਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਅਜਿਹੀਆਂ ਕੋਝੀਆਂ ਚਾਲਾਂ ਲਗਾਤਾਰ ਖੇਡੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਇੱਥੇ ਬੀਐਸਐਫ ਦੇ ਜਿਹੜੇ ਨੌਜਵਾਨ ਤਾਇਨਾਤ ਨੇ, ਉਹਨਾਂ ਦੇ ਵੱਲੋਂ ਵੀ ਇਹਨਾਂ ਦੀਆਂ ਨਾਕਾਮ ਕੋਸ਼ਿਸ਼ਾਂ ਨੂੰ ਜਿਹੜਾ ਕਿ ਢੇਰ ਕਰ ਦਿੱਤਾ ਜਾਂਦਾ। ਤਾਂ ਦੂਜੇ ਪਾਸੇ ਗੁਰਦਾਸਪੁਰ ਦੀ ਪੁਲਿਸ ਵੀ ਸਰਹੱਦੀ ਇਲਾਕੇ ਦੇ ਵਿੱਚ ਬਾਜ ਵਰਗੀ ਅੱਖ ਰੱਖੀ ਹੋਈ ਹੈ। Bureau report, Akhandlok.